ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਠੰਡ ਤੋਂ ਬਚ ਕੇ ਰਹੋ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ। ਆਪਣੇ ਬੱਚਿਆਂ ਦਾ ਤਾਂ ਬਜ਼ੁਰਗਾਂ ਦਾ ਨਾ ਖਾਸ ਕਰਕੇ ਨਾ ਧਿਆਨ ਰੱਖੋ ਤੇ ਸੁੱਕੀ ਠੰਡ ਪੈ ਰਹੀ ਹੈ, ਕੁਛ ਨਾ ਕੁਛ ਬਣਾ ਕੇ ਨਾ ਗਰਮ ਚੀਜ਼ਾਂ ਜ਼ਰੂਰ ਖਾਂਦੇ ਰਹੋ। ਚਲੋ ਜੀ, ਹੁਣ ਤਿੰਨ ਵੱਜ ਗਏ ਨੇ ਤੇ ਆਪਾਂ ਵੀ ਹੁਣ ਬਣਾਉਣ ਲੱਗੇ ਆ ਸੇਵੀਆਂ। ਦੇਖੋ, ਇੱਧਰ ਆਪਾਂ ਨੇ ਸੇਵੀਆਂ ਵੱਟ ਕੇ ਨਾ ਪੀਪੀ ਸਟੋਰ ਕਰਕੇ ਰੱਖੀ ਹੋਈ ਆ। ਹੁਣ ਸਰਦੀਆਂ ਦੇ ਵਿੱਚ ਨਾ ਆਪਾਂ ਬਣਾਵਾਂਗੇ। ਇਹ ਹੈਗੀਆਂ ਸੂਜੀ ਦੇ ਸੂਜੀ ਦੇ ਆਟੇ ਦੀਆਂ ਬਣਾਈਆਂ ਹੋਈਆਂ ਨੇ ਆਪਣੇ ਸੇਵੀਆਂ। ਦੇਖੋ ਜੀ, ਹੁਣ ਮੈਂ ਨਾ ਇੱਕ ਪਾਸੇ ਚਾਹ ਧਰੀ ਹੋਈ ਆ ਤੇ ਮੈਂ ਕਿਹਾ ਹੁਣ ਠੰਡ ਬਹੁਤ ਜ਼ਿਆਦਾ ਪੈ ਰਹੀ ਆ ਵੀ ਸੇਵੀਆਂ ਬਣਾ ਕੇ ਖਾਂਦੇ ਆ। ਦੇਖੋ ਜੀ, ਇਹ ਨਾ ਜਿਵੇਂ ਖੰਘ ਜ਼ੁਕਾਮ ਹੋ ਜਾਂਦਾ ਨਾ, ਉਹਦੇ ਵਾਸਤੇ ਨਾ ਬਹੁਤ ਵਧੀਆ ਹੁੰਦੀਆਂ। ਚਾਹੇ ਤੁਸੀਂ ਨਾ ਚਾਸ ਵਾਲੀਆਂ ਵੀ ਬਣਾ ਸਕਦੇ ਆ, ਚਾਹੇ ਤੁਸੀਂ ਦੁੱਧ ਵਾਲੀਆਂ ਵੀ ਖਾ ਸਕਦੇ ਆ। ਜਿਹੜਾ ਤੁਹਾਡਾ ਦਿਲ ਕਰਦਾ ਨਾ, ਉਹੀ ਸੇਵੀਆਂ ਬਣਾ ਕੇ ਨਾ ਜ਼ਰੂਰ ਖਾਇਆ ਕਰੋ। ਚਲੋ ਜੀ, ਇੱਧਰ ਮੈਂ ਸੇਵੀਆਂ ਪਾ ਲਈਆਂ ਤੇ ਇੱਧਰ ਹੁਣ ਫਟਾਫਟ ਨਾ ਆਪਾਂ ਸੇਵੀਆਂ ਬਣਾਉਨੇ ਆ। ਜੇ ਇਸ ਤਰ੍ਹਾਂ ਆ ਭੁੰਨ ਕੇ ਰੱਖੇ ਨਾ ਸੇਵੀਆਂ ਤਾਂ ਨਾ ਦੋ ਸਾਲ ਤੱਕ ਨਾ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ ਹੈਗੀਆਂ, ਨਾ ਸੂੜੀ ਪੈਂਦੀ ਆ। ਜਦੋਂ ਤੁਹਾਡਾ ਦਿਲ ਕਰਦਾ ਨਾ, ਜਦੇ ਬਣਾ ਕੇ ਬਸ ਖਾ ਲਓ। ਦੇਖੋ ਜੀ, ਜਿਵੇਂ ਬੰਦੇ ਨੂੰ ਬਹੁਤ ਜ਼ਿਆਦਾ ਬੱਚਿਆਂ ਨੂੰ ਜ਼ੁਕਾਮ ਹੋ ਜਾਂਦਾ ਨਾ ਸਰਦੀ ਦੇ ਦਿਨਾਂ ਦੇ ਵਿੱਚ, ਰਾਤ ਨੂੰ ਸੇਵੀਆਂ ਖਿਲਾ ਕੇ ਬੱਚੇ ਨੂੰ ਪਾ ਦਿਓ ਤੇ ਸਵੇਰੇ ਉੱਠ ਕੇ ਨਾ ਬੱਚਾ ਐਨ ਠੀਕ ਹੋ ਜਾਂਦਾ ਹੈ। ਇਹਦੀ ਨਾ ਗਰਮ ਤਸੀਰ ਹੁੰਦੀ ਆ। ਤੇ ਇੱਧਰ ਆਪਾਂ ਨੇ ਕੜਾਹੀ ਰੱਖ ਲਈ ਆ ਤੇ ਅੱਜ ਆਪਾਂ ਬਣਾਵਾਂਗੇ ਦੁੱਧ ਵਾਲੀਆਂ ਸੇਵੀਆਂ। ਤੇ ਮੈਂ ਇੱਕ ਚਮਚਾ ਪਾ ਲਿਆ ਵਿੱਚ ਇਹਦੇ ਦੇਸੀ ਘਿਓ ਦਾ। ਫੈਮਿਲੀ ਨੂੰ ਨਾ ਸੇਵੀਆਂ ਬਹੁਤ ਜ਼ਿਆਦਾ ਪਸੰਦ ਨੇ ਤੇ ਖੁਸ਼ ਹੋ ਕੇ ਖਾਂਦੇ ਨੇ। ਕਦੇ ਕਦੇ ਅਸੀਂ ਬਣਾ ਲੈਂਦੇ ਚਾਸ ਵਾਲੀਆਂ ਸੇਵੀਆਂ, ਕਦੇ ਅਸੀਂ ਬਣਾ ਲੈਂਦੇ ਦੁੱਧ ਵਾਲੀਆਂ ਸੇਵੀਆਂ। ਤੇ ਇੱਧਰ ਛੋਟੂ ਦੀ ਧਰੀ ਹੋਈ ਹੈ ਚਾਹ, ਉਹਨੇ ਫਿਰ ਖੇਤ ਨੂੰ ਜਾਣਾ ਨਾ। ਇਹਨੇ ਆਪਣਾ ਘਿਓ ਗਰਮ ਹੋ ਜਵੇ, ਆਪਾਂ ਇਹਦੇ ਵਿੱਚ ਮਾੜਾ ਜਿਹਾ ਹੱਥ ਫੇਰ ਲੈਂਦੇ। ਕਈ ਵਾਰ ਨਾ ਕੋਈ ਸੇਵੀਂ ਨਾ
ਖਰਾਬ ਹੁੰਦੀ।
ਖਰਾਬ ਹੁੰਦੀ ਹੈ ਨਾ, ਜਦ ਆਪਾਂ ਭੁੰਨਦੇ ਹੁੰਦੇ ਨਾ ਉਹਨੂੰ ਸੇਵੀਂ ਨੂੰ ਨਾ, ਕਈ ਵਾਰ ਵੱਧ ਸੇਕ ਲੱਗ ਜਾਂਦਾ। ਊਂ ਤਾਂ ਵੈਸੇ ਅਸੀਂ ਚੂਪ ਕੇ ਪਾਈਆਂ ਹੋਈਆਂ, ਫੇਰ ਵੀ ਨਿਗਾਹ ਮਾਰਨੀ ਠੀਕ ਰਹਿੰਦੀ ਆ। ਦੇਖੋ ਜੀ, ਬਹੁਤ ਛੇਤੀ ਬਣਦੀਆਂ, ਬਸ ਭਾਪ ਦੇ ਵਿੱਚ ਬਣ ਕੇ ਹੋ ਜਾਂਦੀਆਂ ਤਿਆਰ। ਹਲੇ ਗੱਲ ਕਰਨੇ ਨੂੰ ਵੀ ਆਪਾਂ ਨੂੰ ਟਾਈਮ ਲੱਗਦਾ, ਸੇਮੀਆਂ ਤਾਂ ਨਾ ਮਿੰਟ ਸਕਿੰਟ ਦੇ ਵਿੱਚ ਬਣ ਕੇ ਹੋ ਜਾਂਦੀ ਤਿਆਰ।
ਮਿੰਟ 'ਚ ਹੋ ਜਾਂਦਾ।
ਦੇਖੋ ਜੀ, ਇਹ ਨਾ ਸੇਮੀਆਂ ਦੀ ਇਹੀ ਚੀਜ਼ ਹੈ, ਜਿਵੇਂ ਆਪਣੇ ਕੋਈ ਪ੍ਰਾਹੁਣੇ ਆ ਗਏ, ਝਟਪਟ ਜਦੇ ਉਹਨੂੰ ਬਣਾ ਕੇ ਦੇ ਦਿਓ, ਨਾਲੇ ਰਿਸ਼ਤੇਦਾਰ ਵੀ ਖੁਸ਼ ਹੈ, ਨਾਲੇ ਮਿੱਠੇ ਦਾ ਮਿੱਠਾ ਵੀ ਪੈ ਜਾਂਦਾ ਏ। ਉਹ ਕੜਾਹ ਤਾਂ ਅੱਜ ਕੱਲ੍ਹ ਬਹੁਤ ਅਗਲਾ ਨਾ ਘੱਟ ਖਾਂਦਾ ਏ।
ਮਿੱਠਾ ਹੁੰਦਾ।
ਮੈਂ ਪਹਿਲਾਂ ਚਾਹ ਦੇ ਵਿੱਚ ਦੁੱਧ ਪਾ ਦਵਾਂ ਇੱਕ ਵਾਰੀ। ਵਿੱਚ ਨਾ ਦੇਸੀ ਘਿਓ ਪਾਇਆ ਤਾਂ ਐ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਤੇ ਆਪਾਂ ਨਾ ਹੁਣ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ। ਇਹ ਆਪਾਂ ਨਾ ਸਿੰਪਲ ਤਰੀਕੇ ਨਾਲ ਬਣਾਉਣੀ ਆ, ਇਹਦੇ ਵਿੱਚ ਆਪਾਂ ਨੇ ਕੋਈ ਖੋਪਾ ਦਾਖਾ ਕੁਝ ਨਹੀਂ ਪਾਉਣਾ ਹੈਗਾ। ਨਾ ਬੱਚੇ ਪਸੰਦੇ ਕਰਦੇ, ਮੈਨੂੰ ਤਾਂ ਆਪ ਨਹੀਂ ਵਧੀਆ ਲੱਗਦੀਆਂ ਹੈਗੀਆਂ। ਜਿਵੇਂ ਆਪਾਂ ਇਹਦੇ ਵਿੱਚ ਵਾਲੀਆਂ ਚੀਜ਼ਾਂ ਪਾਈ ਜਾਉਂਗੇ ਨਾਰਮਲ ਘਰ, ਹਾਂ ਬਸ ਉਹੀ ਬਣਾਉਣੀ ਹੈ, ਜਿਹੜਾ ਆਪਣੀ ਸਾਰੀ ਫੈਮਿਲੀ ਖਾ ਕੇ ਖੁਸ਼ ਹੋਊਗੀ ਨਾ, ਉਹ ਸੇਮੀਆਂ ਖਾਣੀ ਆਪਾਂ ਨੇ।
ਜਿਵੇਂ ਆਪਾਂ ਨਾਰਮਲ ਘਰਾਂ 'ਚ ਬਣਾਉਂਦੇ ਆ, ਉਹ ਬਣਾਈ ਆ।
ਜਿਵੇਂ ਹੁਣ ਸਰਦੀਆਂ ਦਿਨਾਂ ਦੇ ਵਿੱਚ ਨਾ ਆਪਣੇ ਗਲੇ ਦੁਖਣ ਲੱਗ ਜਾਂਦੇ ਆ ਨਾ, ਖੰਘ ਜ਼ੁਕਾਮ ਤੋਂ ਤਾਂ ਇਹ ਇੱਕ ਸਮਝੋ ਤੁਸੀਂ ਦੇਸੀ ਦਵਾਈ ਹੋ ਹੈ। ਚਲੋ ਜੀ, ਆਪਣੇ ਕੋਲ ਹੈਗਾ ਇਹ ਦੋ ਲੀਟਰ ਹੈਗਾ ਦੁੱਧ।
ਠੀਕ ਆ।
ਆਪਾਂ ਨੇ ਇਹਦੇ ਵਿੱਚ ਨਾ ਬਿਲਕੁਲ ਵੀ ਪਾਣੀ ਨਹੀਂ ਪਾਉਣਾ ਹੈਗਾ। ਇਹ ਫੁੱਲ ਫੈਟ ਦਾ ਹੀ ਗਾੜਾ ਦੁੱਧ ਆ, ਜਿਵੇਂ ਆਪਾਂ ਨੇ ਸਵੇਰੇ ਮੱਝ ਦਾ ਦੁੱਧ ਚੋ ਕੇ ਨਾ ਫਰਿੱਜ ਵਿੱਚ ਰੱਖ ਦਿੱਤਾ ਤਾਂ ਨਾ, ਹੁਣ ਆਪਾਂ ਨੇ ਇਹ ਦੁੱਧ ਪਾ ਦੇਣਾ ਵਿੱਚ ਇਹਦੇ। ਇਹਨੂੰ ਚੰਗੀ ਤਰ੍ਹਾਂ ਨਾ ਹੁਣ ਉਬਾਲੀ ਆ ਜਾਵੇ। ਸਾਡੀ ਮੰਮੀ ਜੀ ਉਹਨੀ ਮਿੱਠਾ ਨਹੀਂ ਨਾ ਖਾਂਦੇ ਹੈਗੇ, ਫਿਰ ਆਪਾਂ ਫਿੱਕੀਆਂ ਸੇਮੀਆਂ ਕੱਢ ਕੇ ਨਾ ਬਾਅਦ ਵਿੱਚ ਤੇ ਫਿਰ ਮਿੱਠਾ ਪਾਉਂਗੇ।
ਇਹਦਾ ਦੁੱਧ ਨਰਮ ਹੋ ਜਾਣਾ।
ਇਹਨੇ ਦੁੱਧ ਦੇ ਵਿੱਚ ਇਹਨੂੰ ਉਬਾਲੀ ਆਉਣ ਦਿਓ। ਵੈਸੇ ਤੁਸੀਂ ਇੱਕ ਪਾਸੇ ਦੁੱਧ ਨੂੰ ਨਾ ਗਰਮ ਕਰਕੇ ਵੀ ਪਾ ਸਕਦੇ ਆ, ਪਰ ਮੈਂ ਗਰਮ ਕਰਕੇ ਨਹੀਂ ਪਾਉਂਦੀ ਹੈਗੀ। ਬਸ ਨਾਲ ਦੀ ਨਾਲ ਇਹਨੇ ਗਰਮ ਹੋ ਜਾਣਾ, ਵਿੱਚ ਜਿਹੜੀਆਂ ਸੇਮੀਆਂ ਪਾਈਆਂ ਹੋਈਆਂ ਨੇ ਉਹਨਾਂ ਨੇ ਵੀ ਨਰਮ ਹੋ ਜਾਣਾ। ਮੈਂ ਤੇ ਛੋਟੂ ਦੀ ਚਾਹ ਵੀ ਬਣ ਕੇ ਹੋ ਗਈ ਤਿਆਰ। ਇਹਨੂੰ ਨਾ ਆਪਾਂ ਨਾ ਹੁਣ ਚੰਗੀ ਤਰ੍ਹਾਂ ਨਾ ਉੱਪਰ ਤੇ ਨਾ ਢੱਕ ਦੇਣਾ ਹੈ, ਤਾਂ ਕਿ ਨਾ ਭਾਫ ਦੇ ਵਿੱਚ ਚੰਗੀ ਤਰ੍ਹਾਂ ਪੱਕ ਜਵੇ ਆਪਣੀ ਸੇਮੀਆਂ। ਤੇ ਆਹ ਪੀਪੀ ਭਰੀ ਹੋਈ ਆ ਸੇਮੀਆਂ ਦੀ, ਇੱਕ ਅਸੀਂ ਨਾ ਉੱਪਰ ਡੱਬਾ ਭਰ ਕੇ ਰੱਖਿਆ ਹੋਇਆ। ਇੱਕ ਸਾਲ ਐਨ ਚੰਗੀ ਤਰ੍ਹਾਂ ਆਰਾਮਦਾਰੀ ਨਾਲ ਨਾ ਸਾਡੀਆਂ ਨਾ ਸੇਮੀਆਂ ਵਾਧੂ ਵੱਟ ਕੇ ਰੱਖੀਆਂ ਹੋਈਆਂ ਏ। ਕਈ ਵਾਰ ਸਾਡੇ ਰਿਸ਼ਤੇਦਾਰ ਫੋਨ ਕਰ ਦਿੰਦੇ ਵੀ ਜੇ ਤੁਹਾਡੇ ਕੋਲ ਸੇਮੀਆਂ ਵੱਟੀਆਂ ਹੋਈਆਂ, ਕੋਈ ਬਾਹਰ ਕੈਨੇਡਾ ਅਮਰੀਕਾ ਨੂੰ ਜਾਣਾ ਹੁੰਦਾ ਨਾ ਕਿਸੇ ਨੇ, ਉਹ ਵੀ ਲੈ ਜਾਂਦੇ ਆ। ਉਹਦੇ ਕਰਕੇ ਨਾ ਫਿਰ ਸਾਨੂੰ ਨਾ ਜ਼ਿਆਦਾ ਹੀ ਜ਼ਿਆਦਾ ਹੀ ਸੇਵੀਆਂ ਵੱਟ ਕੇ ਨਾ ਫਿਰ ਸਟੋਰ ਕਰਨੀਆਂ ਪੈਂਦੀਆਂ, ਤੇ ਆਟੇ ਦੀਆਂ ਸੇਵੀਆਂ ਸਾਨੂੰ ਨਹੀਂ ਵਧੀਆ ਲੱਗਦੀਆਂ ਹੈਗੀਆਂ, ਉਹ ਦੇਖਣ ਵਿੱਚ ਵੀ ਥੋੜ੍ਹੀ ਹੈ ਨਾ ਕਾਲੀਆਂ ਹੁੰਦੀਆਂ ਵੀ, ਵੈਸੇ ਆਪਣੀ ਸਿਹਤ ਵਾਸਤੇ ਵਧੀਆ ਨਹੀਂ ਹੁੰਦਾ ਹੈਗਾ।
ਜ਼ਿਆਦਾ ਵੱਟਣੀਆਂ ਪੈਂਦੀਆਂ।
ਇਸ ਕਰਕੇ ਨਾ ਫਿਰ ਅਸੀਂ ਕੱਲੀਆਂ ਸੂਜੀ ਦੇ ਆਟੇ ਦੀਆਂ ਸੇਵੀਆਂ ਬਣਾਉਂਦੇ ਆ, ਤੇ ਦੇਖਣ ਨੂੰ ਵੀ ਵਧੀਆ ਲੱਗਦੀਆਂ ਨੇ ਚਿੱਟੀਆਂ, ਤੇ ਖਾਣ ਨੂੰ ਵੀ ਬਹੁਤ ਜ਼ਿਆਦਾ ਟੇਸਟ ਆਉਂਦਾ ਇਹਨਾਂ ਦਾ।
ਹੂੰ। ਹਾਂਜੀ।
ਬੀਬੀ, ਸੇਮੀਆਂ ਬਣਾ ਲਓ ਜੀ, ਠੰਡ ਆ ਹੁਣ ਤਾਂ।
ਉਹ ਹਾਂ ਛੋਟੂ, ਅੱਜ ਸੇਵੀਆਂ ਧਰੀਆਂ ਹੋਈਆਂ ਤੇਰੇ ਕਹਿਣੇ ਦੀ ਤਾਂ ਲੋੜ ਨਹੀਂ ਦੀ ਹੈਗੀ, ਮਹਾਂ ਵੀ ਅੱਜ ਸੇਵੀਆਂ ਬਣਾ ਕੇ ਖਾਣੇ ਆ।
ਅੱਛਾ ਜੀ।
ਹਲੇ ਹੁਣੇ ਧਰੀਆਂ ਆਈਆਂ, ਦੋ ਮਿੰਟ ਵੇਟ ਕਰ।
ਆਹੋ, ਠੰਡ ਬਹੁਤ ਹੈ।
ਵੀ ਅੱਜ ਛੋਟੂ ਠੰਡ ਨੇ ਨਾ ਬਸ ਕਰਾਈ ਪਈ ਐ।
ਹੋਰ ਠੰਡ ਬਹੁਤ ਹੈ। ਹੋਰ ਯਾਰ, ਠੰਡ ਹੈ ਬਹੁਤ ਜੀ।
ਇੱਧਰ ਠੰਡੀ ਹਵਾ ਆਪਣੇ ਬਹੁਤ ਲੱਗਦੀ ਆ।
ਹਾਂ ਜੀ ਹਾਂ, ਠੰਡ ਹੈ।
ਇੱਧਰ ਕਿੰਨੂ ਵੀ ਉਡੀਕਦੇ ਹੋਣੇ ਆ ਵੀ ਹੁਣ ਇਹ ਜੂਸੇ ਨਹੀਂ ਪੀਂਦੇ ਹੈਗੇ।
ਹਾਂ ਜੀ ਹਾਂ।
ਚਲੋ ਜੀ, ਇੱਧਰ ਆਪਣੀਆਂ ਸੇਮੀਆਂ ਨੂੰ ਨਾ ਉਬਾਲੀ ਆ ਗਈ ਆ, ਤੇ ਆਪਣੀਆਂ ਸੇਮੀਆਂ ਬਹੁਤ ਵਧੀਆ ਰਿੱਝ ਰਹੀਆਂ ਨੇ ਐਨ, ਤੇ ਤਾਂ ਕਿ ਨਾ ਇਸ ਸਟੀਮ ਦੇ ਵਿੱਚ ਨਾ ਚੰਗੀ ਤਰ੍ਹਾਂ ਪੱਕ ਜਾਣ। ਦੇਖੋ ਜੀ, ਆਪਣੀਆਂ ਸੇਮੀਆਂ ਬਣ ਕੇ ਹੋ ਗਈਆਂ ਨੇ ਤਿਆਰ, ਤੇ ਆਪਾਂ ਨਾ ਇਹਦੇ ਵਿੱਚ ਥੋੜਾ ਜਿਹਾ ਦੁੱਧ ਹੋਰ ਪਾ ਦਿੰਦੇ ਆ, ਫਿਰ ਨਾ ਗਾੜੀ ਗਾੜੀਆਂ ਸੇਮੀਆਂ ਨਾ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਹਾਲੇ ਆਪਾਂ ਨੇ ਇਹਦੇ ਵਿੱਚ ਮਿੱਠਾ ਨਹੀਂ ਪਾਉਣਾ ਹੈਗਾ। ਇਹਨੂੰ ਐ ਚੰਗੀ ਤਰ੍ਹਾਂ ਉਬਾਲੀ ਆ ਜਾਵੇ, ਉਬਾਲੀ ਆਉਣ ਤੇ ਬਾਅਦ ਨਾ ਫਿਰ ਆਪਾਂ ਇਹਦੇ ਵਿੱਚ ਮਿੱਠਾ ਮਿਕਸ ਕਰਾਂਗੇ।
ਚਲੋ ਜੀ, ਆਪਣੀ ਸੇਵੀਆਂ ਨਾ ਹੁਣ ਬਹੁਤ ਵਧੀਆ ਨਾ ਰਿੱਝ ਗਈਆਂ ਨੇ ਤੇ ਦੁੱਧ ਵੀ ਹੁਣ ਐ ਚੰਗੀ ਤਰ੍ਹਾਂ ਨਾ ਗਾੜਾ ਗਾੜਾ ਜਿਹਾ ਹੋ ਗਿਆ ਏ। ਦੇਖੋ, ਬਾਹਲਾ ਟਾਈਮ ਵੀ ਨਹੀਂ ਲੱਗਿਆ ਹੈਗਾ, ਸਿਰਫ ਦਸ ਮਿੰਟ ਦੇ ਵਿੱਚ ਨਾ ਸੇਵੀਆਂ ਬਣ ਕੇ ਹੋ ਗਈਆਂ ਨੇ ਆਪਣੀਆਂ ਤਿਆਰ।
ਮਤਲਬ ਦਸ ਕੁ ਮਿੰਟ ਮਸਾਂ ਲੱਗੇ ਨੇ।
ਹੁਣ ਸਾਡੇ ਮੰਮੀ ਜੀ ਨਹੀਂ ਖਾਂਦੇ ਨੇ ਫਿੱਕੀਆਂ ਸੇਵੀਆਂ, ਤੇ ਉਹਨਾਂ ਵਾਸਤੇ ਨਾ ਹੁਣ ਆਪਾਂ ਫਿੱਕੀਆਂ ਸੇਵੀਆਂ ਕੱਢ ਲੈਂਦੇ ਹਾਂ। ਉਹ ਕਹਿੰਦੇ ਮੈਨੂੰ ਨਾ ਵੀ ਫਿੱਕੀਆਂ ਸੇਵੀਆਂ ਜ਼ਿਆਦਾ ਵਧੀਆ ਲੱਗਦੀਆਂ ਨੇ, ਉਹ ਚਾਹ ਦੇ ਨਾਲ ਖਾਂਦੇ ਨੇ ਸੇਵੀਆਂ। ਕੋਈ ਆ ਗਿਆ ਉੱਧਰ, ਗੇਟ ਖੜਕਾਉਂਦਾ। ਆਪਾਂ ਨੇ ਹੁਣ ਮੰਮੀ ਜੀ ਉਹਨਾਂ ਵਾਸਤੇ ਨਾ ਸੇਵੀਆਂ ਕੱਢ ਦਿੱਤੀਆਂ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਮਿੱਠਾ। ਉੱਧਰ ਪਤਾ ਨਹੀਂ ਕੌਣ ਆਇਆ, ਗੇਟ ਬਹੁਤ ਖੜਕਾਉਂਦਾ ਕੋਈ, ਦੇਖਣ ਗਿਆ ਕੋਈ?
ਦੇਖਿਆ ਮਾਂ।
ਨਹੀਂ, ਛੋਟੂ ਨੂੰ ਕਹਦੇ, ਇੱਥੇ ਛੋਟੂ ਖੜਾ ਤਾਂ ਉਹ ਦੇਖ ਲੈਂਦਾ ਕੌਣ ਆਇਆ।
ਬਣ ਗਿਆ ਮੰਮੀ ਜੀ?
ਹਾਂ, ਸੇਮੀਆਂ ਬਣ ਕੇ ਹੋ ਗਈਆਂ ਤਿਆਰ। ਮਖਾਂ ਵੀ ਨਾ ਥੋੜੀ ਜਿਹੀ ਚੀਨੀ ਪਾਈ ਹੋਈ ਹੈ ਨਾ, ਵੀ ਇਹ ਮਿਕਸ ਹੋ ਜਵੇ, ਫਿਰ ਮੈਂ ਦਿੰਨੀ ਆ ਪਾ ਕੇ।
ਉਹ ਮਿਕਸ ਜੀ ਹੋ ਜਾਵੇ, ਠੀਕ ਆ। ਠੀਕ ਆ।
ਗਰਮ ਪਈਆਂ ਨੇ। ਦੇਖੋ ਜੀ, ਆਪਾਂ ਪਹਿਲਾਂ ਛੋਟੂ ਨੂੰ ਦੇ ਦਈਏ ਸੇਮੀਆਂ। ਛੋਟੂ, ਓ ਛੋਟੂ।
ਤੇਰੇ ਹੈ ਨੀਗਾ ਉਹ।
ਚਲੋ, ਜ਼ਿਆਦਾ ਆਊਗਾ ਉਹਨੂੰ ਫੜਾ ਦਾਂਗੇ। ਆਪਾਂ ਵੀ ਗਰਮ ਗਰਮ ਸੇਮੀਆਂ ਖਾ ਲਈਏ। ਗਰਮ ਗਰਮ ਹੀ ਵਧੀਆ ਲੱਗਦੀਆਂ, ਠੰਡੀਆਂ ਦਾ ਖਾਣ ਦਾ ਕੋਈ ਫਾਇਦਾ ਨਹੀਂ ਹੈਗਾ। ਖੁਸ਼ਬੂ ਦੇਖ ਲੈ ਸੂਜੀ ਵਾਲੇ ਹੈ ਨੀ, ਸੂਜੀ ਦੀਆਂ ਸੇਮੀਆਂ ਦੀ ਕਿੰਨੀ ਜ਼ਿਆਦਾ ਖੁਸ਼ਬੂ ਆਉਂਦੀ ਹੈ।
ਹੂੰ, ਸੂਜੀ ਦੀ ਆਂਦੀ ਆ।
ਦੇਖੋ ਜੀ, ਸਾਨੂੰ ਤਾਂ ਨਾ ਇਹ ਸਿੰਪਲ ਹੀ ਵਧੀਆ ਲੱਗਦੀਆਂ ਨੇ। ਜੇ ਅਸੀਂ ਚਾਸ ਵਾਲੀਆਂ ਬਣਾਉਣੀਆਂ, ਉਹਦੇ ਵਿੱਚ ਵੀ ਨਹੀਂ ਅਸੀਂ ਕੁਝ ਪਾਉਂਦੇ ਹੈਗੇ, ਬਸ ਇਸ ਤਰ੍ਹਾਂ ਸਿੰਪਲ ਤਰੀਕੇ ਨਾਲ ਬਣਾ ਕੇ ਖਾਂਦੇ ਆ। ਇਹਨਾਂ ਨੂੰ ਹੁਣ ਆਪਾਂ ਢੱਕ ਦਿੰਦੇ ਆ।
ਇਹ ਗੋਭੀ ਬੜੀ ਤਕੜੀ ਫੁੱਲ ਹੈ।
ਹਾਂ ਜੀ, ਸਿਆਲ ਚ ਇੱਕਣੇ ਹੁੰਦੇ ਨੇ ਜੀ।
ਇੱਥੇ ਰੱਖ ਦੇ, ਟਾਕੀ 'ਚ ਰੱਖ ਦੇ।
ਬੜੇ ਹੀ ਬੜੇ ਹੁੰਦੇ ਨੇ ਸਿਆਲ ਚ ਤਾਂ।
ਪਰ ਗੋਭੀ ਬਣਦੀ ਬਹੁਤ ਸਵਾਦ ਹੈ।
ਹਾਂ ਜੀ, ਹੁਣ ਸਪਰੇਅ ਘੱਟ ਹੁੰਦੀ ਨਾ ਇਹਨਾਂ 'ਚ।
ਮੈਂ ਕਹਿੰਦੀ ਆ ਜਿਹੜਾ ਬੜਾ ਫੁੱਲ ਆ ਨਾ, ਇਹਦੇ ਨਾਲ ਹੀ ਆਪਣੀ ਸਬਜ਼ੀ ਬਣ ਜਾਣੀ ਆ।
ਹਾਂ ਜੀ ਹਾਂ।
ਆ ਲੈ ਫੜ। ਤਾਂ ਕਹਿ ਦੇਣਾ ਤਾਂ ਕਿ ਸੇਵੀਆਂ ਖਾ ਕੇ ਜਾਈ।
ਉਹ ਕਹਿੰਦਾ ਖਿਲਾ ਨਾ ਪਿਲਾ।
ਅੱਛਾ।
ਮੈਂ ਕਿਹਾ ਸ਼ਾਮ ਨੂੰ ਆ ਜਾਈਂ ਆਪੇ।
ਆਹੋ, ਮੈਂ ਵੀ ਸੇਵੀਆਂ ਉਹ ਆਇਆ ਨਾ, ਇਹ ਜੀ ਸੇਵੀਆਂ ਠੰਡ ਵਿੱਚ ਸੇਵੀਆਂ ਖਾਣੀਆਂ ਵੀ ਜ਼ਰੂਰੀ ਆ।
ਹਾਂ ਜੀ ਹਾਂ।
ਚਲੋ ਜੀ, ਤੁਸੀਂ ਵੀ ਖਾ ਸਕਦੇ ਆ ਗਰਮ ਗਰਮ ਸੇਵੀਆਂ। ਤੇ ਹੁਣ ਨਾ ਆਪਾਂ ਨਾ ਕਮਰੇ ਦੇ ਵਿੱਚ ਲੈ ਕੇ ਜਾਂਦੇ ਆ ਤੇ ਉੱਥੇ ਬੈਠ ਕੇ ਖਾਂਦੇ ਆ। ਤੁਸੀਂ ਵੀ ਨਾ ਠੰਡ ਤੋਂ ਬਚਣ ਦਾ ਤਰੀਕਾ ਇਹ ਘਰ ਵਿੱਚ ਨਾ ਜ਼ਰੂਰ ਬਣਾ ਕੇ ਖਾਇਓ ਸੇਵੀਆਂ, ਤੇ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਏ। ਸਰਦੀਆਂ ਦਾ ਨਾ ਇੱਕ ਤੁਸੀਂ ਨਾ ਖਜ਼ਾਨਾ ਹੀ ਸਮਝੋ ਇਹ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਇੱਧਰ ਤਾਂ ਨਾ ਜੱਟਾਂ ਵਾਲਾ ਕੰਮੇ ਚੱਲਦਾ ਏ, ਪੀਪੀ ਉਹ ਲਾ ਲਈ ਢੋਲ ਦੇ ਵਿੱਚ। ਉਹ ਘਾਲਣੇ ਨਾਲ ਤਾਂ ਟਾਈਮ ਬਹੁਤ ਲੱਗਦਾ ਏ।
ਹਾਂ ਨਾ, ਇਹਦਾ ਮੂੰਹ ਖੁੱਲਾ, ਇਹਦੇ ਤਾਂ ਪੈ ਜਾਂਦਾ ਜੀ। ਕੋਈ ਦੂਆ ਤੇ ਨਹੀਂ ਹੈਗਾ।
ਵਿਆਹ ਜਾਣਾ ਕਿਹੜੇ ਸੌਖਾ ਏ। ਪਹਿਲਾਂ ਗੱਡੀ 'ਚ ਤੇਲ ਹੋਣਾ ਵੀ ਜ਼ਰੂਰੀ ਆ।
ਉਹੀ ਤਾਂ ਹੈ। ਉਹੀ ਤਾਂ ਹੈ।
ਦਸਤਾਨੇ ਪਾ ਲੈਣੇ ਦੇਖਣ, ਫਿਰ ਹੱਥ ਧੋਣੇ ਪੈਣੇ ਤੈਨੂੰ। ਇਹ ਪੈਟਰੋਲ ਹੈ ਕਿ ਡੀਜ਼ਲ ਹੈ?
ਇਹ ਡੀਜ਼ਲ ਹੈ ਜੀ।
ਕਿੰਨਾ ਕੁ ਰਹਿ ਗਿਆ ਢੋਲ ਦੇ ਵਿੱਚ ਤੇਲ ਦੇਖਣ ਦਾ?
ਹਾਂਜੀ, ਤਾਂ ਅੱਧ ਤੋਂ ਵੱਧ ਹੈ ਜੀ।
ਉਹ ਪਾਲਾ ਢੋਲ ਵੀ ਭਰਿਆ ਹੋਇਆ ਹੈ, ਉਹ ਡੀਜ਼ਲ ਦਾ ਹੋਣਾ ਹੈ।
ਉਹ ਵੀ ਡੀਜ਼ਲ ਹੈ ਜੀ, ਪੈਟਰੋਲ ਨਹੀਂ ਹੈਗਾ ਜੀ। ਪੈਟਰੋਲ ਤਾਂ ਪੈਂਦੀ ਨਹੀਂ ਗੱਡੀ 'ਚ, ਡੀਜ਼ਲ ਹੀ ਪੈਂਦਾ ਜੀ।
ਨਾ, ਗੱਡੀ ਜੀ ਇੱਕ ਪੈਟਰੋਲ ਵਾਲੀ ਵੀ ਹੁੰਦੀ ਹੈ, ਇੱਕ ਡੀਜ਼ਲ ਵਾਲੀ ਵੀ ਹੁੰਦੀ ਹੈ।
ਹੁੰਦੀ ਆ, ਫਿਰ ਆਪਣੇ ਤਾਂ ਡੀਜ਼ਲ ਵਾਲੀ ਆ ਜੀ।
ਆਪਣੀ ਤਾਂ ਫਿਰ ਡੀਜ਼ਲ ਵਾਲੀ ਆ,
ਹਾਂ ਜੀ, ਆਪਾਂ ਨੇ ਪੈਟਰੋਲ ਤਾਂ।
ਤਾਂ ਹੀ ਆਪਣਾ ਸਰੀ ਜਾਂਦਾ ਏ।
ਹਾਂ ਜੀ ਹਾਂ।
ਦੇਖੋ ਜੀ, ਇਹ ਹੈਗਾ ਸਾਡਾ ਸਟੋਰ। ਖਾਸਾ ਤੇਲ ਪੈ ਜਾਂਦਾ can ਦੇ ਵਿੱਚ ਵੀ।
ਹਾਂ ਜੀ, ਬਾਈ ਲੀਟਰ ਪੈਂਦਾ ਇਹਦੇ।
ਹਲੇ ਭਰੀ ਨਹੀਂ ਹੈਗੀ। ਚਿੱਟੀ ਕੈਨ ਲੈਣੀ ਚਾਹੀਦੀ ਹੈ, ਚਿੱਟੀ ਕੈਨ ਦੇ ਵਿੱਚ ਨਾ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਤੇਲ ਹੈ।
ਹਾਂ ਜੀ।
ਢੱਕਣ ਦੇ ਦੇ ਉੱਪਰ, ਉੱਡ ਜਾਣਾ ਇਹਨੇ ਡੀਜ਼ਲ ਨੇ।
ਨਹੀਂ, ਇਹ ਨਹੀਂ ਹੁੰਦਾ, ਦੂਆ ਹੁੰਦਾ ਹੁੰਦਾ ਇਹ ਪੈਟਰੋਲ।
ਉਹ ਠੰਡ ਹੈ, ਠੰਡ ਕਰਕੇ ਤਾਂ ਹੀ ਪੈਪ ਮੜਕ ਗਿਆ।
ਚਲੋ।
ਕਿਵੇਂ ਆ ਦੇਤਾ ਪਾੜ ਤਾਂ ਨਹੀਂ ਗਿਆ ਪੈਪ?
ਨਹੀਂ, ਚੱਲੂਗਾ, ਚਲੋ
ਹੈਂ?
ਚੱਲੂਗਾ।
ਦੇਖ ਲਾ ਕਿਤੇ ਉਹੀ ਨਾ ਹੋ ਜਾਵੇ ਕੰਮ। ਪਵਾਉਣਾ ਘਰੇ ਪਿਆ, ਇੱਥੋਂ ਹੀ ਪਾ ਲੈਂਦੇ ਆ ਦੋ ਕੈਨਾਂ।
ਹੋਰ।
ਜਿਉਂ ਜਿਉਂ ਤੇਲ ਪਿਆ ਇਹਦੀ ਇਹ ਕਮਜ਼ੋਰ ਹੋਈ ਜਾਂਦਾ ਪਿਆ ਪਿਆ ਵੀ।
ਹੋਰ ਪਾਣੀ ਭਰੀ ਜਾਂਦਾ ਫਿਰ ਇਹ।
ਹੂੰ।
ਇਹਦੀ ਸਟਰੈਂਥ।
ਚੱਲ ਜਦ ਉਹਨਾਂ ਘਰਾਂ ਤੇਲ ਪਿਆ ਉਹੀ ਵਰਤੋਂ ਪਹਿਲਾਂ।
ਉਹੀ ਤਾਂ ਹੈ, ਪੈਸੇ ਲਾਏ ਹੋਏ ਆ।
ਹੋਰ ਆਹ ਹੇਠਾਂ ਤੇ ਖੋਲੇਗਾ ਕਿ ਇੱਕ ਨੇ ਪਾ ਲੇਗਾ?
ਇੱਕ ਨੇ ਪਾ ਦਿੰਨਾ ਹੁਣ।
ਹੂੰ।
ਵਾਹ, ਇੱਕ ਕੈਨ ਪਾਤੀ ਆ, ਇੱਕ ਹੋਰ ਹੁਣ ਭਰ ਕੇ ਲੈ ਕੇ ਚੱਲਿਆ ਜੀ।
ਨਾ ਕਿੰਨੀਆਂ ਕੈਨਾਂ ਪੈ ਜਾਂਦੀਆਂ ਗੱਡੀ 'ਚ?
ਤਿੰਨ ਪਾ ਦਿੰਦੇ ਆ ਜੀ, ਤਿੰਨ ਸੱਤ ਲੀਟਰ ਤੇਲ ਪੈ ਜਾਂਦਾ, ਵੱਧੇ ਪੈ ਜਾਂਦਾ।
ਤਿੰਨ ਤਾਂ ਬਹੁਤ ਨੇ।
ਹਾਂਜੀ, ਇੱਕ ਪਾਤੇ ਜਾਂ ਦੋ ਹੋਰ ਪਾਉਣੇ ਨੇ।
ਇਹਦਾ ਤੂੰ ਐਂ ਪਾਉਣਾ ਜਿਵੇਂ ਨਾ ਛਬੀਲ ਲੱਗੀ ਹੁੰਦੀ ਹੈ ਗਰਮੀ 'ਚ ਠੰਡੇ ਪਾਣੀ ਦੀ।
ਇੱਕ ਨਹੀਂ ਜੀ।
ਦੇਖ ਲੈ, ਤੇਲ ਤੇ ਬਿਨਾਂ ਤਾਂ ਨਹੀਂ ਗੱਡੀ ਚੱਲਦੀ ਹੈਗੀ।
ਨਾ ਜੀ ਨਾ। ਐਵੇਂ ਬੰਦਾ ਇੱਕ ਦਿਨ ਰੋਟੀ ਖਾਦੇ ਬਗੈਰ ਸਾਰ ਲਾ, ਗੱਡੀ ਸਾਰ
ਗੱਡੀ ਨੇ ਨਹੀਂ ਚੱਲਣਾ, ਗੱਡੀ ਤਾਂ ਉੱਥੇ ਹੀ ਜਵਾਬ ਦੇ ਦੂਗੀ।
ਉੱਥੇ ਹੀ ਕਰ ਜਾਂਦੀ ਹੈ।
ਇਹਨੇ ਕਿਹੜਾ ਰੋਟੀ ਖਾਣੀ ਆ, ਇਹਦਾ ਦੁੱਧ ਪੀਣਾ ਜਾਂ ਤੇਲ ਹੀ ਖਾਣਾ।
ਉਹ ਬੰਦਾ ਤਾਂ ਪਾਣੀ ਪੀ ਕੇ ਵੀ ਸਬਰ ਕਰ ਲੂਗਾ।
ਹਾਂ ਜੀ ਹਾਂ,
ਹੋਰ ਕੋਈ ਗਾ ਬੰਦਾ ਵੀਹ ਕੁਛ ਖਾਂਦਾ,
ਉਹੀ ਤਾਂ ਹੈ।
ਨਹੀਂ, ਐਂ ਕਹਿੰਦਾ ਕਹਿੰਦਾ ਵੀ ਐਂ ਕਹਿੰਦਾ ਇਹ ਕਹਿੰਦਾ ਵੀ ਗੱਡੀ ਨੇ ਤਾਂ ਇੱਕ ਡਿੰਗ ਨਹੀਂ ਪੱਟਣਾ ਹੈਗਾ, ਕਹਿੰਦਾ ਬੰਦਾ ਤਾਂ ਇੱਕ ਦਿਨ ਨਹੀਂ ਰੋਟੀ ਖਾਊਗਾ।
ਗੱਡੀ ਨੇ ਤਾਂ ਤੇਲ ਹੀ ਪੀਣਾ।
ਗੱਲ ਵੀ ਇਹਦੀ ਸਹੀ ਹੈ।
ਗੱਡੀ ਨੇ ਕਿੱਥੇ
ਢੋਲ ਤਾਂ ਖਾਸਾ ਅੱਧਾ ਅੱਧਾ ਵੀ ਹੋ ਗਿਆ। ਦੋ ਕੈਨਾਂ ਨੇ ਖਾਸਾ ਚੱਕਤਾ ਤੇਲ।
ਹਾਂ ਹਾਂ, ਇਹ ਚੱਕੂਗਾ ਚੁਤਾਲੀ ਲੀਟਰ ਤੇਲ, ਬਾਈ ਲੀਟਰ ਚੱਕਦਾ ਇੱਕ ਵਾਰੀ 'ਚ।
ਬਾਈ ਲੀਟਰ ਤੇਲ ਪੈ ਜਾਂਦਾ ਕੈਨ ਚ।
ਉਹੀ ਤਾਂ ਹੈ। ਹੁਣ ਇਹ 'ਚ ਝੱਗ ਬਣਦੀ ਹੈ ਜੀ। ਮਾ ਤੇਲ 'ਚ ਝੱਗ ਬਣਦੀ ਹੈ ਸਰਦਾਰ ਜੀ।
ਝੱਗ ਤਾਂ ਬਣਨੀ ਓ ਹੈ।
ਝੱਗ ਕਾਹਦੇ ਬਣਦੀ ਆ, ਪਤਾ ਕੁਛ ਤੈਨੂੰ?
ਨਾ, ਮੈਨੂੰ ਨਹੀਂ ਪਤਾ ਹੈ।
ਇਹ ਇਹ ਤਾਂ ਦੱਸ ਸਾਨੂੰ ਬਈ ਕਾਹਦੇ ਝੱਗ ਬਣਦੀ ਆ।
ਜਾਣ ਦੋ ਅੰਦਰ।
ਹਾਂ, ਇਹ ਵੀ ਹਾਈਡਰੋਜਨ ਤੇ ਕਾਰਬਨ ਹੀ ਹੁੰਦੀ ਆ ਇਹ ਚ, ਤੇਲ ਚ, ਸਮਝ ਗਿਆ? ਹੌਲੀ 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 ਹੌਲੀ। ਲੈ ਫੜ।
ਨਾਲੇ ਦੇਖ ਲੈ, ਗੱਡੀ ਅੰਦਰ ਖੜਦੀ ਆ ਕਮਰੇ 'ਚ, ਫੇਰ ਵੀ ਦੇਖ ਲੈ ਇੰਨੀ ਜ਼ਿਆਦਾ ਮਿੱਟੀ ਚੜੀ ਪਈ ਹੈ।
ਉਹ ਗਰਦ ਆਉਂਦੀ ਹੈ ਨਾ, ਗਰਦ ਕਾ ਠੰਡੇ ਬਹੁਤ।
ਇਹ ਹੁਣ ਹੋਣੀ ਤਾਂ ਇਹ ਸਰਫ ਨਾਲੇ ਸਾਫ਼ ਹੈ।
ਹਾਂ ਜੀ, ਇੱਕਣ ਤਾਂ ਹੋਣੀ ਨਹੀਂ, ਹੱਥ ਹੱਥ ਫੇਰ ਕੀ ਸਾਫ਼ ਹੋ ਜਾਊਗਾ।
ਨਾ ਨਾ, ਸਰਫ ਨਾਲ ਤਾਂ ਐ ਚਮਕ ਜਾਂਦੀ ਆ। ਕੁਛ ਆਏ ਆ, ਕੁਛ ਰੰਗ ਵੀ ਚਿੱਟਾ ਨਾ, ਚਿੱਟੇ ਕਰਕੇ ਨਾ ਮਿੱਟੀ ਦਾ ਦਾਗ ਚਮਕੀ ਜਾਂਦਾ ਏ, ਵੱਧ ਦਿਖਦਾ ਫਿਰ।
ਫਿਰ ਵੱਧ ਗਈ।
ਅਰੇ ਗਰਮੀ 'ਚ ਗੱਡੀ ਧੋਣੀ ਸੌਖੀ ਐ, ਠੰਡ ਦੇ ਵਿੱਚ ਤਾਂ ਔਖਾ ਏ।
ਹਾਂ, ਧੁੱਪਾਂ ਧੁੱਪਾਂ ਕਰਨਾ।
ਹਾਂ, ਜਦੋਂ ਧੁੱਪ ਨਿਕਲਦੀ ਨਹੀਂ ਹੈਗੀ ਬਿਲਕੁਲ।
ਅੱਜ ਮੈਂ ਗੱਡੀ ਸਾਫ਼ ਕਰ ਦੇਣਾ, ਕੱਲ੍ਹ ਨੂੰ ਤੁਸੀਂ ਫਿਰ ਪਕੌੜੇ ਖਾਣ ਜਾਣਾ।
ਹੋਰ ਪਕੌੜੇ ਪਕੌੜੇ ਖਾਣੇ ਜਾਣਾ,
ਆਹੋ, ਮੈਂ ਕਰ ਦਿੰਦਾ ਸਾਫ਼, ਕੋਈ ਨਾ ਜਾਇਓ।
ਕੱਲੇ ਪਕੌੜੇ ਖਾਣ ਥੋੜਾ ਜਾਣਾ ਹੈ, ਵਿਆਹ ਵੀ ਦੇਖਣਾ ਹੈ, ਹੋਰ ਕਿੰਨੀਆਂ ਆਈਟਮਾਂ ਖਾਣੀਆਂ ਏ।
ਆਹੋ,
ਕੋਈ ਨਾ, ਤੈਨੂੰ ਵੀ ਆਉਣ ਲੱਗੇ ਨਾ ਕੁਛ ਨਾ ਕੁਛ ਲੈ ਕੇ ਆਉਂਗੇ। ਇਹ ਆਪਣੇ ਤੋਤੇ ਬਹੁਤ ਆਉਣੇ ਕੋਠੇ ਪਰ।
ਫਰ ਨਹੀਂ।